ਚੌੜਾ ਬਾਜ਼ਾਰ 19ਵੀਂ ਸਦੀ ਦਾ ਪੁਰਾਣਾ ਬਾਜ਼ਾਰ ਹੈ। ਕੁਝ ਪੁਰਾਣੀਆਂ ਇਮਾਰਤਾਂ ਅੱਜ ਵੀ ਚੌੜਾ ਬਾਜ਼ਾਰ ਦੀਆਂ ਗਲੀਆਂ ਵਿੱਚ ਪਈਆਂ ਹਨ। ਇਸ ਦੀ ਸਥਾਪਨਾ Ludhiana ਵਿੱਚ ਸਤਲੁਜ ਦਰਿਆ ਦੇ ਕੰਢੇ ਹੋਈ ਸੀ। ਚੌੜਾ ਬਾਜ਼ਾਰ ਦਾ ਅੰਗਰੇਜ਼ੀ ਵਿੱਚ ਸ਼ਾਬਦਿਕ ਅਰਥ ਹੈ ਵੱਡਾ ਬਾਜ਼ਾਰ। ਪਹਿਲਾਂ ਬਾਜ਼ਾਰ ਦੀਆਂ ਸੜਕਾਂ ਚੌੜੀਆਂ ਹੋਣ ਕਾਰਨ ਇਸ ਦਾ ਨਾਂ ਚੌੜਾ ਬਾਜ਼ਾਰ ਪੈ ਗਿਆ। ਪਰ 21ਵੀਂ ਸਦੀ ਦੀ ਆਬਾਦੀ ਦੇ ਹਿਸਾਬ ਨਾਲ ਸੜਕਾਂ ਬਹੁਤ ਤੰਗ ਹਨ। ਦਿਨ ਵੇਲੇ ਇੱਥੋਂ ਨਿਕਲਣਾ ਮੁਸ਼ਕਲ ਹੁੰਦਾ ਹੈ, ਫਿਰ ਵੀ ਇੱਥੇ ਹਮੇਸ਼ਾ ਲੋਕਾਂ ਦੀ ਭੀੜ ਰਹਿੰਦੀ ਹੈ। ਹਰ ਐਤਵਾਰ ਨੂੰ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ। ਸੋਮਵਾਰ ਨੂੰ ਜ਼ਿਆਦਾਤਰ ਬਾਜ਼ਾਰ ਬੰਦ ਰਹਿੰਦੇ ਹਨ। ਲੁਧਿਆਣੇ ਦੀ ਕਹਾਵਤ ਹੈ ਕਿ ਜੇਕਰ ਕੋਈ ਚੀਜ਼ ਹੋਰ ਕਿਤੇ ਨਹੀਂ ਮਿਲਦੀ ਤਾਂ ਚੌੜਾ ਬਾਜ਼ਾਰ ਤੋਂ ਹੀ ਮਿਲ ਜਾਂਦੀ ਹੈ। ਪੁਰਾਣਾ Ludhiana ਸ਼ਹਿਰ ਚੌੜਾ ਬਾਜ਼ਾਰ, ਦਰੇਸੀ, ਪੁਰਾਣਾ ਬਾਜ਼ਾਰ ਅਤੇ ਘਾਸ ਮੰਡੀ ਤੱਕ ਸੀਮਤ ਸੀ। ਪਹਿਲਾਂ ਲੋਕ ਘਾਹ ਮੰਡੀ ਵਿੱਚੋਂ ਘਾਹ ਲਿਆ ਕੇ ਵੇਚਦੇ ਸਨ। ਇਹ ਅੱਜ ਥੋੜ੍ਹਾ ਅਜੀਬ ਲੱਗ ਸਕਦਾ ਹੈ, ਪਰ ਉਸ ਸਮੇਂ ਘਾਹ ਇੱਕ ਮਹੱਤਵਪੂਰਨ ਵਸਤੂ ਸੀ, ਕਿਉਂਕਿ ਜ਼ਿਆਦਾਤਰ ਆਵਾਜਾਈ ਘੋੜਿਆਂ ਦੁਆਰਾ ਖਿੱਚੀਆਂ ਗੱਡੀਆਂ ਦੁਆਰਾ ਕੀਤੀ ਜਾਂਦੀ ਸੀ ਅਤੇ ਘੋੜਿਆਂ ਨੂੰ ਢੋਣ ਲਈ ਸਿਰਫ ਘਾਹ ਦੀ ਵਰਤੋਂ ਕੀਤੀ ਜਾਂਦੀ ਸੀ। ਪਰ ਅੱਜ ਦੇ ਟਾਈਮ ਐਤਵਾਰ ਨੂੰ ਕੱਪੜਿਆਂ ਦੀ ਭਾਰੀ ਸੇਲ ਲੱਗਦੀ ਹੈ। ਅੱਜ ਕੱਲ੍ਹ ਕੱਪੜਿਆਂ ਦੇ ਨਾਲ ਨਾਲ ਬੂਟ, ਚੱਪਲ, ਸੈਂਡਲ, ਬੈਗ, ਘੜੀਆਂ, ਬੈਲਟਾਂ ਆਦਿ ਸਭ ਕੁਝ ਮਿਲਦਾ ਹੈ। ਚੌੜੇ ਬਾਜ਼ਾਰ ਦੇ ਨਾਲ ਹੀ ਰੇਲਵੇ ਸਟੇਸ਼ਨ ਹੈ। ਨੇੜੇ ਹੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ, ਜਿੱਥੇ ਯਾਤਰੀ ਆ ਕੇ ਦਰਸ਼ਨ ਕਰਦੇ ਹਨ ਅਤੇ ਲੇਟ ਹੋਣ ਤੇ ਰਾਤ ਨੂੰ ਸੌਣ ਲਈ ਠਹਿਰ ਸਕਦੇ ਹਨ। ਚੌੜੇ ਬਾਜ਼ਾਰ ਦੇ ਨਾਲ ਹੀ ਗੁੜ ਮੰਡੀ ਹੈ, ਜਿੱਥੇ ਗੁੜ, ਮੋਬਾਈਲਾਂ ਦਾ ਸਾਮਾਨ ਅਤੇ ਕੱਪੜਿਆਂ ਦਾ ਸਾਮਾਨ ਜਿਵੇਂ ਲੇਸ, ਗੋਟਾ, ਬੁਕਰਮ, ਮੋਤੀ ਅਤੇ ਰੀਲਾਂ ਆਦਿ ਹੋਲਸੇਲ।